ਸਾਢੇ ਛੇ ਨਗ, ਸਾਢੇ ਛੇ ਨਗ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਗਾਵਾਂ ਮੱਝਾਂ ਵੇਖ ਰਹੇ ਆ, ਸਾਰੀਆਂ ਹੀ ਸੇਲ ਆ। ਇਹਨਾਂ ਦੇ ਵਿੱਚੋਂ ਤੋਕੜ ਗੱਭਣ, ਚੈੱਕ ਪਾਸ ਵੀ ਹੈਗੀਆਂ, ਸੂਈਆਂ ਸਵਾਈਆਂ ਵੀ ਹੈਗੀਆਂ। ਸਾਢੇ ਛੇ ਨਗ ਸੇਲ ਆ। ਹੁਣ ਮੈਨੂੰ ਤਾਂ ਪਤਾ ਨਹੀਂ ਸਾਢੇ ਛੇ ਨਗ ਕਾਹ ਤੋਂ ਕਿਹਾ, ਉਹ ਤੁਸੀਂ ਸੁਣ ਹੀ ਲੈਣਾ, ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ, ਨਾਲੇ ਸਾਢੇ ਛੇਵਾਂ ਨਗ ਵੀ ਵਿਖਾ ਦਿਆਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਾਂ ਦੱਸ ਦਈਏ।
ਨਾਂ ਲਖਵੀਰ ਸਿੰਘ ਜੀ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਧਰਮਕੋਟ ਜੀ।
ਮੋਬਾਈਲ ਨੰਬਰ ਦੱਸ ਦਈਏ।
ਅਠੱਤਰ ਇੱਕ ਪੰਤਾਲੀ ਸੈਂਤੀ ਛੇ ਸੌ ਗਿਆਰਾਂ, ਸਤਾਨਵੇਂ ਅੱਠ ਸੌ ਗਿਆਰਾਂ, ਸਤਵੰਜਾ ਪੰਜ ਸੌ ਪੈਂਹਠ।
ਪਹਿਲਾਂ ਤਾਂ ਸਾਢੇ ਛੇਵਾਂ ਨਗ ਹੀ ਦੱਸ।
ਇਹ ਜੀ ਤੋਕੜ ਗੱਭਣ ਵਹਿੜ ਆ ਜੀ, ਇਹਦੇ ਮਗਰ ਵੱਛੀ ਆ ਜੀ।
ਅੱਛਾ।
ਹਾਂਜੀ, ਇਹ ਪਹਿਲਾਂ ਨਹੀਂ ਇੱਥੋਂ ਹੀ ਸ਼ੁਰੂ, ਇੱਧਰੋਂ ਕਰਨਾ ਇੱਧਰੋਂ ਕਰ ਲਓ।
ਚਲੋ ਇੱਥੋਂ ਹੀ ਕਰ, ਸਾਢੇ ਛੇਵੇਂ ਨਗ ਤੋਂ ਹੀ।
ਇਹ ਜੀ ਪਹਿਲਣ ਵਹਿੜ ਆ, ਮੂੰਹ ਤੋਂ ਚਾਰ ਦੰਦ ਜੀ।
ਚਾਰ ਦੰਦ ਦਾ ਮੂੰਹ,
ਚੌਗੀ।
ਹਾਂਜੀ, ਤੇ ਪੰਜਾਂ ਮਹੀਨਾ ਸੂਆ ਜੀ, ਮਗਰ ਵੱਛੀ ਆ ਜੀ, ਵੱਛੀ ਦੀ ਮਿਲਦੀ ਦੋਨੇ ਟਾਈਮ ਤੇ ਦੋ ਮਹੀਨੇ ਹੀ ਚੈੱਕ ਪਾਸ ਆ ਜੀ।
ਅੱਛਾ, ਐਡੀ ਹਜੇ ਥੱਲੇ ਹੀ ਛੱਡ ਦੇ ਇਹਦੇ।
ਪੰਜਾਂ ਮਹੀਨੇ ਦੀ ਆ ਬੱਚੀ,
ਹਾਂਜੀ ਹਾਂਜੀ, ਪੰਜਾਂ ਮਹੀਨਿਆਂ ਦੀ ਆ ਜੀ ਪੂਰੀ।
ਠੀਕ ਹੈ ਠੀਕ ਹੈ, ਤਾਂ ਸਾਢੇ ਛੇਵਾਂ ਨਗ ਆ ਇਹ।
ਹਾਂਜੀ ਹਾਂਜੀ
ਨਾ ਛੋਟਾ ਬੱਚਾ ਨਾ ਵੱਡੀ ਆ, ਵਿਚਾਲੜਾ ਮੇਲ ਆ।
ਹਾਂਜੀ ਹਾਂਜੀ। ਇਹ ਜੀ ਮੰਨ ਲਓ ਵੀ ਦੋ ਮਹੀਨੇ ਹੀ ਚੈੱਕ ਪਾਸ ਹੋ ਗਈ ਆ ਹੁਣ, ਜਿਹੜਾ
ਹੂੰ
ਗਿਆਰਾਂ ਕਿਲੋ ਦੁੱਧ,
ਮਰਜ਼ੀ ਕਰਾ ਲਵੇ, ਗਿਆਰਾਂ ਕਿਲੋ ਦੁੱਧ ਆ ਜੀ।
ਕਿੰਨੇ ਦੀ?
ਇਹ ਆਪਾਂ ਦੇ ਦਾਂਗੇ ਪੈਂਤੀ ਦੀ, ਜੇ ਅਗਲੇ ਨੇ ਵੱਛੀ ਛੱਡ ਕੇ ਨਹੀਂ ਦਸ ਹਜ਼ਾਰ ਦੀ ਅਗਲਾ ਵੱਛੀ ਛੱਡ ਜੂ।
ਪੱਚੀ ਦੀ ਲੈ ਜੇ।
ਹਾਂਜੀ, ਪੱਚੀ ਦੀ ਲੈ ਜਾ।
ਲਓ ਜੀ, ਇਹਦੇ ਥੱਲੇ ਦੁੱਧ ਹੈਗਾ ਕਿੰਨੇ ਦੀ ਗੱਭਣ ਆ?
ਗਿਆਰਾਂ ਕਿਲੋ ਜੀ। ਇਹ ਦੋ ਮਹੀਨਿਆਂ ਦੀ ਚੈੱਕ ਪਾਸ।
ਦੋਵਾਂ ਮਹੀਨਿਆਂ ਦੀ ਚੈੱਕ ਪਾਸ ਗੱਭਣ ਹੋ ਗਈ ਆ ਇਹ। ਦਸ ਕਿਲੋ ਦੁੱਧ ਆ, ਪਹਿਲਾ ਸੂਆ, ਗਿਆਰਾਂ ਕਿਲੋ, ਦਸ ਕਿਲੋ ਨਹੀਂ ਗਿਆਰਾਂ ਕਿਲੋ ਆ ਬਾਈ ਕਹਿੰਦਾ।
ਗਿਆਰਾਂ ਕਿਲੋ, ਗਿਆਰਾਂ ਕਿਲੋ ਤੇ ਮੂੰਹੋਂ ਚਾਰ ਦੰਦ
ਤੁਸੀਂ ਮੂੰਹੋਂ ਚਾਰ ਦੰਦ ਦਾ, ਚੌਗੀ, ਬਿਨਾਂ ਬੱਚੇ ਤੋਂ ਪੱਚੀ ਹਜ਼ਾਰ ਦੀ, ਸਣੇ ਬੱਚੇ ਪੈਂਤੀ ਹਜ਼ਾਰ ਦੀ।
ਆਹ ਰਹੀ ਵੱਛੀ,
ਉਹ ਰਹੀ ਵੱਛੀ, ਵੱਛੀ ਤੇ ਮਿਲਦੀ ਆ ਬਾਈ ਕਹਿੰਦਾ।
ਬੱਚੋਂ ਬਿਨਾਂ ਵੀ ਮਿਲਦੀ ਮੂੰਹੇ ਬੰਨ ਕੇ ਨਹੀਂ,
ਹਾਂ ਹਾਂ, ਬੱਚਾ ਵੀ ਚੰਗਾ ਸੋਹਣਾ ਕੰਮ ਦਾ।
ਵੱਛੀ ਦਿਖਾ ਦੇ ਜੀ, ਵੱਛੀ ਦੀ ਝੋਲੀ ਬਹੁਤ ਆ।
ਜੇ ਕਿਸੇ ਨੇ
ਪਿਓਰ ਸ਼ਾਹੀ ਵਾਲਾ,
ਦੋ ਬੱਚੀ ਦੀ ਝੋਲੀ ਦਿਖਾ ਦਿੰਦੇ।
ਕੱਲਾ ਕੱਲਾ ਥਣ, ਚਾਰ ਹੀ
ਥਣ ਚਾਰ ਹੀ ਆ।
ਹਾਂਜੀ, ਚਾਰ ਹੀ, ਝੋਲੀ ਬਹੁਤ ਆਈ ਬੱਚੀ।
ਚਾਰ।
ਹਾਂ, ਝੋਲੀ ਬਹੁਤ। ਆਓ ਵੇਖੋ, ਚਾਰ ਹੀ ਥਾਣਾ, ਮੋਟੇ ਮੋਟੇ ਲਿਓਟੀ ਐਂ ਵਿਖਾਉਂਦੀ ਜਿਵੇਂ ਗੱਭਣ ਹੁੰਦੀ, ਪਰ ਇਹਦੀ ਤਾਂ ਉਮਰ ਹੀ ਹਜੇ ਪੰਜਾਂ ਮਹੀਨਿਆਂ ਦੀ, ਬਚਪਨ 'ਚ ਹੀ ਆ ਇਹ ਤਾਂ, ਪੰਜਾਂ ਮਹੀਨਿਆਂ ਦੀ ਗੋਲ ਮਟੋਲ।
ਪੰਜਾਂ ਮਹੀਨਿਆਂ ਦੀ ਹਜੇ ਸਾਰੀ।
ਇਹ ਬੱਚਾ ਬਾਈ ਕਹਿੰਦਾ ਦਸ ਹਜ਼ਾਰ ਦਾ ਰੱਖ ਲਾਂਗੇ, ਜੇ ਕਿਸੇ ਨੇ ਬੱਚਾ ਨਹੀਂ ਲਿਜਾਣਾ। ਸਣੇ ਬੱਚੇ ਪੈਂਤੀ ਦੀ, ਬਿਨਾਂ ਬੱਚੇ ਤੋਂ ਪੱਚੀ ਦੀ।
ਹਾਂਜੀ, ਠੰਡੀ ਸੀਲ ਪੂਰੀ ਐਂ ਬਹਿ ਜਾਣਾ ਥੱਲੇ।
ਠੰਡੀ ਸੀਲ ਪੂਰੀ ਆ, ਬਾਈ ਕਹਿੰਦਾ ਐਂ ਬਹਿ ਜਾਣਾ।
ਹਾਂਜੀ,
ਗਿਆਰਾਂ ਕਿਲੋ ਇਹਦੇ ਥੱਲੇ ਦੁੱਧ ਆ, ਪਹਿਲਾਂ ਨਾ ਚਾਰ ਦੰਦ, ਚੌਗੀ ਦੇ ਦੇਣੀ ਆ ਇਹ।
ਵੇਲੋ ਖਿੱਚੇ ਤੇ ਨਹੀਂ ਪਾਸੇ ਹੁੰਦੀ।
ਹਾਂ, ਪੈਂਤੀ ਹਜ਼ਾਰ ਦੀ ਸਣੇ ਬੱਚੇ, ਬਿਨਾਂ ਬੱਚੇ ਤੋਂ ਪੱਚੀ ਹਜ਼ਾਰ ਦੀ।
ਹਾਂਜੀ
ਬਹੁਤ ਚੰਗੀ ਬੱਚੀ ਆ ਪਹਿਲਣ। ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ ਨਾ, ਵਧੀਆ ਅੱਠ ਦਸ ਸੂਵੇ ਦੁੱਧ ਪਿਆਊ ਕਰਮ ਵਾਲੀ, ਨਾਲੇ ਦੋਵਾਂ ਦੀ ਗੱਭਣ ਆ, ਚੈੱਕ ਪਾਸ ਆ।
ਹਾਂਜੀ, ਚੈੱਕ ਪਾਸ ਆ।
ਦੁੱਧ ਮੱਝ ਵਰਗਾ ਸੱਠ ਰੁਪਈਏ ਵਾਲਾ,
ਸੱਠ ਰੁਪਈਏ ਵਾਲਾ ਦੁੱਧ ਬਾਈ ਕਹਿੰਦਾ ਮੱਝ ਵਰਗਾ, ਮਈਆਂ ਜੀ ਜਾਂਦਾ।
ਮਈਆਂ ਦੀ ਜ਼ਿਆਦਾ ਹੋ ਜਾਣਾ ਇਹਦਾ।
ਗਿਆਰਾਂ ਕਿਲੋ ਦੁੱਧ ਹੈ, ਭਾ ਕੁਛ ਵੀ ਨਹੀਂ, ਬਿਨਾਂ ਬੱਚੇ ਤੋਂ ਪੱਚੀ ਦੀ, ਸਣੇ ਬੱਚੇ ਪੈਂਤੀ ਦੀ। ਬੱਚਾ ਵੀ ਹੋਰ ਦੋਵਾਂ ਮਹੀਨਿਆਂ ਨੂੰ ਢਾਈਆਂ ਨੂੰ ਅਗਲਾ ਟੀਕਾ ਧਰਾ ਦੇ, ਖੀਰੀ ਖੀਰੀ ਸੂਪ ਪੂਗੀ ਮਗਰ ਇਹ ਵੀ।
ਹਾਂਜੀ ਹਾਂਜੀ, ਖੀਰੀ ਸੂ ਪੈਣੀ।
ਦੋ ਦੋ ਨੰਬਰ ਤੇ ਆ ਜਾਈਏ।
ਇਹ ਜੀ ਤੋਕੜ ਵਹਿੜਾ ਜੀ, ਦੂਜਾ ਸੂਆ ਜੀ, ਦੁੱਧ ਹੈਗਾ ਜੀ ਅੱਠ ਕਿਲੋ ਜੀ।
ਠੀਕ, ਠੀਕ ਆ, ਦੁੱਧ ਅੱਠ ਕਿਲੋ।
ਹਾਂਜੀ। ਹਾਂਜੀ, ਇਹ ਦੇ ਦਾਂਗੇ ਛੱਬੀ ਹਜ਼ਾਰ ਦੀ ਜੀ।
ਕਿੰਨੇ ਦੀ? ਲਓ ਜੀ, ਇਹ ਛੱਬੀ ਹਜ਼ਾਰ ਦੀ। ਦੁੱਧ ਹੈਗਾ ਅੱਠ ਕਿਲੋ, ਚਾਰ ਕਿਲੋ ਸਵੇਰੇ ਚੋਲੇ ਅਗਲਾ, ਚਾਰ ਕਿਲੋ ਸ਼ਾਮ ਨੂੰ ਚੋਲੇ, ਅੱਠ ਕਿਲੋ ਦੁੱਧ ਹੈ, ਛੱਬੀ ਹਜ਼ਾਰ ਦੀ।
ਨਹੀਂ ਬਣੀ ਦੋ
ਅੱਠ ਕਿਲੋ ਦੁੱਧ, ਕੋਈ ਵੀ ਭੈਣ ਭਰਾ ਚੋ ਕੇ ਲੈ ਜੇ। ਹੂੰ, ਸੀਲ ਸਾਊ ਪੂਰੀ ਹੈ, ਮੋਟੇ ਮੋਟੇ ਥਣ ਆ। ਸਣੇ ਬੱਚੇ ਪੈਂਤੀ ਦੀ, ਦੋਵਾਂ ਦੀ ਗੱਭਣ, ਗਿਆਰਾਂ ਕਿਲੋ ਦੁੱਧ, ਬਿਨਾਂ ਬੱਚੇ ਤੋਂ ਪੱਚੀ ਹਜ਼ਾਰ ਦੀ, ਦਸ ਹਜ਼ਾਰ ਦੀ ਕੱਟੀ ਆ ਵੱਛੀ ਬਾਈ ਕਹਿੰਦਾ ਰੱਖ ਲਾਂਗੇ। ਇੱਥੇ ਆ ਜਾਈਏ ਅੱਗੇ ਮੱਝ ਤੇ ਜੀ।
ਇਹ ਝੋਟੀ ਦੂਜਾ ਸੂਆ ਜੀ, ਗਾਂ ਤੀਜੇ ਸੂਣਾ ਜੀ, ਇਹ ਸੱਤਾਂ ਮਹੀਨੇ ਦੀ ਗੱਭਣ ਜੀ, ਦੁੱਧੋਂ ਡਰਾਈ ਆ ਜੀ।
ਦੂਜਾ ਸੂਆ, ਸੱਤਾਂ ਦੀ ਗੱਭਣ, ਦੁੱਧੋਂ ਡਰਾਈ ਆ ਬਾਈ ਕਹਿੰਦਾ, ਸੱਤਾਂ ਮਹੀਨਿਆਂ ਦੀ ਗੱਭਣ ਆ, ਵੱਡੀ ਵੱਡੀ ਕੱਦ 'ਚ ਪੂਰੀ ਆ।
ਹਾਂਜੀ। ਹਾਂਜੀ,
ਦੁੱਧ ਚੌਦਾਂ ਕਿਲੋ ਚਵਾਇਆ
ਚੌਦਾਂ ਕਿਲੋ ਦੁੱਧ ਦਿੱਤਾ ਬਾਈ ਕਹਿੰਦਾ।
ਕੱਦ ਬਹੁਤ ਆ।
ਹਾਂ, ਵੱਡੀ ਫੁੱਲੀ ਆ, ਤੁਹਾਨੂੰ ਦੇਸੀ ਰਹੀ ਹੋਣੀ ਸਕਰੀਨ ਤੇ, ਖੁੱਲ੍ਹੇ ਡੁੱਲੇ ਢਾਂਚੇ ਦੀ ਆ, ਸੋਹਣਾ ਬਾਡੀ ਸਟਰਕਚਰ ਆ, ਸੱਤਾਂ ਦੀ ਗੱਭਣ ਆ।
ਇਹ ਸਾਡੇ ਬਰਾਬਰ ਖੈਂਦੀ ਕੱਦ ਤੇ।
ਹਾਂ, ਦੁੱਧ ਵਾਲੇ ਪਾਸੇ ਡਰਾਈ ਆ। ਬਾਈ ਦਾ ਕੱਦ ਵੀ ਵੱਡਾ ਤੇ ਪਸ਼ੂ ਵੀ ਵੱਡੇ ਕੱਦ ਵਾਲਾ। ਹੁਣ ਇਹਦਾ ਵਧੀਆ ਸਮਾਂ, ਕੋਈ ਇਹਨੂੰ ਤਿੰਨ ਚਾਰ ਗੱਟੇ ਵਧੀਆ ਫੀਡ ਦੇ ਪਾ ਲੇ ਨਾ, ਤੇ ਨਾਲੇ ਤਾਂ ਰਾਜੀ ਫੁੱਲ ਹੋ ਜੂ, ਤਿਆਰ ਕਰਕੇ ਸੇਲ ਕਰਨੀ ਹੋਈ ਨਾਲੇ ਵਧੀਆ ਪੈਸੇ ਵਟਾ ਜੂ, ਤੇ ਜੇ ਘਰੇ ਦੁੱਧ ਪੀਣ ਨੂੰ ਹੀ ਰੱਖਣੀ ਹੋਈ, ਜਦੋਂ ਰਾਜੀ ਹੋਈ ਦੁੱਧ ਖੁੱਲਾ ਪਿਆਊ। ਕਿੰਨੇ ਦੀ ਬਾਈ?
ਇਹਦਾ ਮੁੱਲ ਪਝੱਤਰ ਹਜ਼ਾਰ ਜੀ।
ਜਦੋਂ ਤਿਆਰ ਹੋ ਜਾਂਦੀ ਕਿੰਨੇ ਕੁ ਦੀ ਹੋਊ?
ਇਹ ਜੀ ਇੱਕ ਚਾਲੀ ਦੀ ਲਈ ਸੀ ਬੰਦੇ ਨੇ, ਦੂਜੇ
ਠੀਕ ਹੈ,
ਇੱਕ ਪੱਚੀ ਦਾ ਹੁਣ ਵੀ ਹੋਊਗਾ, ਮਿੱਠੀ ਦੇ
ਸੂਏ ਤਾਜੀ ਸੂਈ ਐ ਤਾਂ ਮੰਨ ਲਓ ਰੇਟ ਵਧੀਆ ਹੀ ਹੈ ਜੀ, ਵਧ ਹੀ ਜਾਣੀ ਹੈ।
ਹਾਂ
ਇੱਕ ਵੀ ਇੱਕ ਪੱਚੀ ਦੇ ਇੱਥੇ ਤਾਂ ਹੁਣ ਵੀ ਵਿਕ ਜੂਗਾ।
ਹਾਂਜੀ,
ਸਹੀ ਗੱਲ ਆ। ਚੌਦਾਂ ਕਿਲੋ ਦੁੱਧ ਦਿੱਤਾ, ਫੁੱਲ ਵੱਡੇ ਕੱਦ 'ਚ ਆ। ਇਹ ਤੁਹਾਨੂੰ ਤਿੰਨ ਪਸ਼ੂ ਵਿਖਾਤੇ ਆ, ਚਾਰ ਨੰਬਰ ਮੋਟੇ ਮੋਟੇ ਥਣਾਂ ਵਾਲੀ, ਇਹਦੇ ਬਾਰੇ ਵੀ ਦੱਸ।
ਇਹ ਦੂਜਾ ਸੂਆ ਸੂਈ ਹੈ ਜੀ, ਅੱਜ ਨੂੰ ਹੋ ਗਈ ਤੇਰਾਂ ਦਿਨ ਸੂਈ ਨੂੰ, ਬੱਚਾ ਮਰ ਗਿਆ ਜੀ ਇਹਦਾ। ਗੰਦ ਜੇ ਸਿੱਟੀ ਜਾਂਦੀ ਹੈ ਜੀ, ਅਗਲਾ ਚੈੱਕ ਵੀ ਕਰਾ ਸਕਦਾ ਵੀ ਇਹ ਤਾਜੀ ਸੂਈ ਹੈ ਕਿ ਨਹੀਂ।
ਜਿਹੜਾ ਚੋ ਲੈਣਾ ਦੁੱਧ
ਇਹ ਥੱਲੇ ਜੀ ਇਸ ਟਾਈਮ ਦਸ ਤੋਂ ਬਾਹਰ ਆਈ।
ਦਸ ਕਿਲੋ ਤੋਂ ਬਾਹਰ ਦੁੱਧ ਰੈਡੀ ਆ, ਕੰਡੇ ਵਾਲਾ, ਤੇਰਾਂ ਦਿਨਾਂ ਦੀ ਸੂਈ ਹੈ।
ਹਾਂਜੀ,
ਬੱਚਾ ਇਹਦਾ ਚੜ੍ਹਾਈ ਕਰ ਗਿਆ, ਤੁਹਾਨੂੰ ਵੀ ਪਤਾ ਠੰਡ ਦੇ ਦਿਨ ਲੰਘ ਕੇ ਹਟੇ ਆ। ਠੰਡ ਤਾਂ ਚਲੋ ਹੁਣ ਵੀ ਹੈਗੀ, ਤੂੰ ਦਸ ਕੁ ਦਿਨ ਪਹਿਲਾਂ ਤਾਂ ਜ਼ਿਆਦਾ ਹੀ ਠੰਡ ਸੀਗੀ। ਜੇ ਕਿਸੇ ਨੇ ਡਾਕਟਰ ਲਿਆ ਕੇ ਚੈੱਕ ਕਰਾਉਣੀ ਹੋਵੇ, ਚੈੱਕ ਕਰਾਉਣੀ ਮਤਲਬ ਅੰਦਰ ਹੱਥ ਪਾ ਕੇ ਵੇਖ ਸਕਦਾ, ਗੰਦ ਪਿੱਲ ਬਾਈ ਕਹਿੰਦਾ ਸਿੱਟੀ ਜਾਂਦੀ ਹੈ, ਪਰ ਫਿਰ ਵੀ ਜੇ ਕਿਸੇ ਨੇ ਜਿਹਨੇ ਤਸੱਲੀ ਕਰਨੀ, ਤੁਸੀਂ ਪੈਸੇ ਲਾਉਣੇ, ਤੁਹਾਡਾ ਹੱਕ ਬਣਦਾ, ਕਰ ਸਕਦੇ ਆ। ਦਸ ਕਿਲੋ ਤੋਂ ਬਾਹਰ ਦੁੱਧ ਰੈਡੀ ਆ, ਰਾਜੀ ਰੂਜੀ ਚੰਗੀ ਆ। ਕਿੰਨੇ ਦੀ?
ਬਾਕੀ ਗੰਦ ਵੱਲੋਂ ਸਾਫ਼ ਹੋ ਗਈ, ਇਹਨੇ ਪੰਦਰਾਂ ਸੋਲਾਂ ਕਿਲੋ ਚਵਾ ਦੇਣਾ।
ਹੂੰ, ਪੈਂਤੀ ਹਜ਼ਾਰ ਦੀ ਦੇ ਦਿਆਂਗੇ ਬਾਈ ਕਹਿੰਦਾ, ਜੇ ਸਾਫ ਸੂਫ ਹੋ ਗਈ ਗੰਦ ਪਿੱਲ ਤੋਂ, ਦੁੱਧ ਪੰਦਰਾਂ ਕਿਲੋ ਚਵਾ ਜੂ।
ਇਹ ਆਪਾਂ ਦੇ ਦਾਂਗੇ ਪੈਂਤੀ ਹਜ਼ਾਰ ਦੀ।
ਇਹ ਤੇ ਆ,
ਇਹ ਜੀ ਦੂਜਾ ਸੂਆ ਝੋਟੀ ਆ ਜੀ, ਦੁੱਧ ਹੈਗਾ ਜੀ ਸੱਤ ਕਿਲੋ ਜੀ, ਤੇ ਇਹ ਢਾਈਆਂ ਦੀ ਚੈੱਕ ਪਾਸ ਆ ਜੀ।
ਠੀਕ ਆ, ਕਨਫਰਮ।
ਹਾਂਜੀ, ਕਨਫਰਮ ਜੀ, ਜਿਹੜਾ ਮਰਜ਼ੀ ਚੈੱਕ ਕਰ ਲਵੇ ਆ ਕੇ।
ਲਓ ਜੀ, ਸੱਤ ਕਿਲੋ ਦੁੱਧ, ਢਾਈਆਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ, ਜਮਾਂ ਕਨਫਰਮ।
ਇਹਨਾਂ ਨੇ ਤਸੱਲੀ ਕਰਾ ਲਈ ਆ, ਡਾਕਟਰ ਸੱਦ ਕੇ ਚੈੱਕ ਕਰਾ ਲਈ ਆ। ਜਿਹਦੇ ਪਸੰਦ ਆਊ, ਜਿਹਨੇ ਪੈਸੇ ਲਾਉਣੇ, ਅਗਲਾ ਆਪਦਾ ਡਾਕਟਰ ਲਿਆਵੇ, ਚੈੱਕ ਕਰਾ ਕੇ ਲੈ ਜੇ। ਕੱਦ ਇਹਦਾ ਵੀ ਵੱਡਾ ਹੀ ਆ, ਸੋਹਣੀ ਆ।
ਬਾਕੀ ਸੁਨੱਖੀ ਆ ਜੀ, ਸਿੰਘ ਚੰਗਾ ਇਹਦਾ,
ਹਾਂ, ਸਿੰਗ ਸੋਹਣਾ, ਕੁੰਡਾ ਸਿੰਗ ਆ। ਸੱਤ ਕਿਲੋ ਦੁੱਧ, ਢਾਈਆਂ ਦੀ ਗੱਭਣ, ਨਾਲੇ ਹੁਣ ਗਾਂ ਨੂੰ ਬੇਫਿਕਰ ਆ, ਗੱਭਣ ਆ ਇਹ, ਨਾਲੇ ਤਾਂ ਦੁੱਧ ਪਿਆਈ ਜਾਊ।
ਸਿੰਘ ਵੀ ਦਿਖਾ ਦਿਓ।
ਮੂੰਹ ਮੱਥੇ ਦੀ ਫੁੱਲ ਸੋਹਣੀ ਆ, ਗਰਮੀ ਗਰਮੀ ਵਧੀਆ ਦੁੱਧ ਪਿਆ ਜੂ, ਮਗਰੋਂ ਡਰਾਈ ਕਰ ਲਿਓ ਢਾਈ ਕੁ ਮਹੀਨੇ ਪਹਿਲਾਂ। ਕਿੰਨੇ ਦੀ ਜੀ?
ਇਹਦਾ ਮੁੱਲ ਵੀ ਪਝੱਤਰ ਹਜ਼ਾਰ ਜੀ।
ਲਓ ਜੀ, ਇਹਦਾ ਵੀ ਪਝੱਤਰ ਹਜ਼ਾਰ, ਇਹਦੂ ਪਹਿਲੀ ਦਾ ਵੀ ਪਝੱਤਰ ਹਜ਼ਾਰ। ਉਹ ਸੱਤਾਂ ਦੀ ਗੱਭਣ ਆ, ਇਹ ਢਾਈਆਂ ਦੀ ਗੱਭਣ ਆ। ਉਹ ਦੁੱਧ ਵਾਲੇ ਪਾਸੋਂ ਡਰਾਈ ਹੈ, ਇਹਦੇ ਥੱਲੇ ਸੱਤ ਕਿਲੋ ਦੁੱਧ ਆ। ਅੱਗੇ ਸ਼ਰਮਾ,
ਇਹ ਜੀ ਸਾਢੇ ਪੰਜਾਂ ਮਹੀਨੇ ਦੀ ਗੱਭਣ ਆ ਜੀ, ਅੱਠ ਕਿਲੋ ਦੁੱਧ ਆ ਜੀ।
ਕਿੰਨੇ ਦੀ?
ਇਹ ਵੀ ਪਝੱਤਰ ਹਜ਼ਾਰ ਜੀ।
ਪਝੱਤਰ ਦੀ।
ਹਾਂਜੀ,
ਅੱਜ ਬਾਬੇ ਨੇ ਤਾਂ ਨਹੀਂ ਆਵਾਜ਼ ਦਿੱਤੀ ਕਿ ਇੱਕ ਹੀ ਰੱਖਣੀ ਆ?
ਇੱਕੋ ਹੀ ਇੱਕੋ ਹੀ ਮਾਨਦਾਨ ਵੱਧ ਕਰ ਦਾਂਗੇ ਜੇ ਕੋਈ ਤਿੰਨੇ ਲੈ ਜਾਊਗਾ।
ਲਓ ਜੀ, ਮਾਨਤਾਨ ਬਾਈ ਕਹਿੰਦਾ ਵੱਧ ਕਰ ਦਿਆਂਗੇ। ਮੱਝਾਂ ਵੱਡੇ ਕੱਦ 'ਚ ਹੀ ਆ, ਐ ਨਹੀਂ ਹੋਊ ਇੱਥੇ ਆ ਕੇ ਕੋਈ ਦੋ ਕੁ ਫੁੱਟ ਢਾਈ ਫੁੱਟ ਦੀ ਫੁੱਟ ਦੀ ਹਿਮਾਚਲ ਵਾਲੀ ਜਰਸੀ ਜਿੱਡੀ, ਗੋਡੇ ਕੀ ਜਿੱਡੀ ਮੱਝ ਨਿਕਲ ਜੂਗੀ।
ਬਾਕੀ ਲੇਵਾ ਵੇਲੋ ਹੀ, ਤਾਜੀ ਮਹਿ ਵਾਲਾ ਹੋਣਾ ਜੀ ਇਹਦਾ।
ਹਾਂ,
ਇਹ ਚੌਦਾਂ ਕਿਲੋ ਦੁੱਧ ਚਵਾਇਆ ਮੈਂ ਦਾ, ਇਹ ਆਪਣੇ ਕੋਲ ਇੱਥੋਂ ਹੀ ਗਈ ਹੋਈ ਅੱਗੇ, ਤੇ ਆਪਾਂ ਤਾਜੀ ਦਿੱਤੀ ਇੱਕ ਦਸ ਦੀ ਦਿੱਤੀ, ਚੌਦਾਂ ਕਿਲੋ ਚਵਾ ਗਈ।
ਠੀਕ ਆ, ਠੀਕ ਆ ਜੀ।
ਹਾਂਜੀ, ਹੁਣ ਅੱਠ ਕਿਲੋ ਆ ਜੀ।
ਹੁਣ ਜਿਹੜਾ ਦੁੱਧ ਚੋ ਲੈਣਾ ਕਿੰਨਾ? ਅੱਠ ਕਿਲੋ ਦੁੱਧ ਆ।
ਹਾਂਜੀ, ਸਾਢੇ ਪੰਜਾਂ ਦੀ।
ਕਿੰਨੇ ਚਿਰ ਦੀ ਗੱਭਣ ਆ? ਅੱਠ ਕਿਲੋ ਦੁੱਧ, ਸਾਢੇ ਪੰਜਾਂ ਦੀ ਗੱਭਣ ਆ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜਮਾਂ ਜਾਇਜ਼ ਜੀ ਕੀਮਤ ਦੀਆਂ ਇਹ ਤਿੰਨ ਮੱਝਾਂ ਤੋਕੜ ਗੱਭਣ ਚੈੱਕ ਪਾਸ ਆ, ਇੱਕ ਵੈੜ ਤੋਕੜ ਗੱਭਣ ਚੈੱਕ ਪਾਸ ਆ, ਇੱਕ ਆ ਤਾਜੀ ਸੂਈ ਆ ਤੇਰਾਂ ਕੁ ਦਿਨਾਂ ਦੀ, ਇੱਕ ਆ ਤੋਕੜ ਆ। ਜਾਨਵਰ ਚੰਗਾ ਯਾਰ, ਜੇ ਕਿਸੇ ਨੇ ਬੱਚਾ ਬੁੱਚਾ ਪਾਲਣਾ ਹੋਵੇ, ਨਾਲੇ ਤਾਂ ਦੁੱਧ ਹੈਗਾ ਵੈੜ ਥੱਲੇ ਗਿਆਰਾਂ ਕਿਲੋ ਤੇ ਨਾਲੇ ਗੱਭਣ ਆ, ਗਾਂ ਨੂੰ ਵੀ ਬੇਫਿਕਰੇ ਆ, ਗੱਭਣ ਕਨਫਰਮ ਚੈੱਕ ਪਾਸ ਆ। ਅਗਲਾ ਡਾਕਟਰ ਲਿਆ ਕੇ ਤਸੱਲੀ ਕਰਾ ਲਿਆ ਆਪਦੀ, ਚੈੱਕ ਕਰਾ ਕੇ ਲੈ ਜੇ। ਭਾਅ ਵੀ ਨਿੱਕਾ ਜਿਹਾ ਇੰਨੇ ਦਾ ਆਉਂਦਾ ਵੀ ਕੀ ਆ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।